ਇਹਦਾ ਏਰੀਆ ਜੀ ਹੈਗਾ 3500 ਸਕੁਅਰ ਫੁੱਟ।
ਅੱਛਾ ਜੀ।
ਇਹਦੇ ਹੁਣ ਤੱਕ ਖਰਚਾ ਆ ਗਿਆ ਜੀ 33 ਕੁ ਲੱਖ ਰੁਪਏ।
ਅੱਜ ਆਪਾਂ ਵਧੀਆ ਖੁੱਲਾ ਡੁੱਲਾ, ਜਿਵੇਂ ਆਪਾਂ ਪਿੰਡਾਂ ਵਾਲਾ ਕਹਿੰਦੇ ਹੁੰਦੇ ਆ, ਉਹ ਪ੍ਰੋਜੈਕਟ ਲੈ ਕੇ ਆਏ ਆ। ਮਤਲਬ ਬਾਹਰੋਂ ਦੇਖ ਕੇ ਜਿਵੇਂ ਪੁਰਾਣੇ ਰਾਜੇ ਮਹਾਰਾਜੇ ਵਾਲੇ ਮਹਿਲ ਦੀ ਫੀਲਿੰਗ ਆਉਂਦੀ ਆ ਨਾ, ਉਹ ਚੀਜ਼ ਗੱਲਬਾਤ ਬਣੀ ਹੋਈ ਹੈ ਜਮਾ। ਤੇ ਜਿਵੇਂ ਪੁਰਾਣੀ ਲੁੱਕ ਦੇ ਵਿੱਚ ਕਹਿ ਦਈਏ ਆਪਾਂ, ਮਹਿਲ ਲੈ ਕੇ ਆਏ ਆ ਇੱਕ ਛੋਟਾ ਜਿਹਾ। ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਖੜੇ ਸੀਗੇ ਪਿੰਡ ਕੜੈਲ, ਜ਼ਿਲ੍ਹਾ ਸੰਗਰੂਰ ਦੇ ਵਿੱਚ, ਜਿਹੜਾ ਕਿ ਤੁਸੀਂ ਜਿਵੇਂ ਮੇਰੇ ਬੈਕ ਸਾਈਡ ਤੇ ਦੇਖ ਰਹੇ ਹੋ, ਕਲਾਸਿਕਲ ਲੁੱਕ ਦੇ ਵਿੱਚ ਇੱਕ ਜਿਵੇਂ ਪੁਰਾਣੀ ਲੁੱਕ ਦੇ ਵਿੱਚ ਕਹਿ ਦਈਏ ਆਪਾਂ, ਮਹਿਲ ਲੈ ਕੇ ਆਏ ਆ ਇੱਕ ਛੋਟਾ ਜਿਹਾ 3500 ਸਕੁਅਰ ਫੁੱਟ, ਤੇ ਬਹੁਤ ਘੈਂਟ ਕੰਮ ਕੀਤਾ ਹੈਗਾ। ਠੇਕੇਦਾਰ ਜੀ ਵੀ ਆਪਣੇ ਨਾਲ ਨੇ ਅੱਜ, ਉਹਨਾਂ ਨਾਲ ਵੀ ਕਰਵਾਵਾਂਗੇ ਗੱਲਬਾਤ। ਜਿਵੇਂ ਤੁਸੀਂ ਬਾਹਰਲੇ ਪਾਸੇ ਦੇਖ ਰਹੇ ਹੋ, ਦੇਖੋ ਬਹੁਤ ਸੋਹਣੀ ਲੁੱਕ ਹੈ ਜਿਹੜੀ ਬਣੀ ਹੋਈ ਹੈ। ਕਲਾਸਿਕ ਲੁੱਕ ਦੇ ਵਿੱਚ ਆਪਾਂ ਇਹ ਜਿਹੜਾ ਪੋਰਸ਼ਨ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਤੇ ਬਹੁਤ ਘੈਂਟ ਗੱਲਬਾਤ ਬਣਾਈ ਹੋਈ ਹੈ। ਆਜੋ ਆਪਾਂ ਅੰਦਰ ਜਿਹੜੀ ਜਾਣਕਾਰੀ ਹੈ ਉਹ ਤੁਹਾਨੂੰ ਕੱਲੀ ਕੱਲੀ ਡਿਟੇਲ ਹੈ ਜਿਹੜੀ ਉਹ ਤੋਂ ਜਾਣੂ ਕਰਾਵਾਂਗੇ। ਆਜੋ ਜੀ ਸਟਾਰਟਿੰਗ ਤੇ, ਜਿਵੇਂ ਆਪਾਂ ਇੱਥੋਂ ਸਟਾਰਟਿੰਗ ਦੇ ਵਿੱਚ ਹੀ ਖੜੇ ਹਾਂ ਜੀ ਕਾਰ ਪੋਰਚ ਦੇ ਵਿੱਚ। ਜਿਵੇਂ ਤੁਸੀਂ ਦੇਖ ਰਹੇ ਹੋ ਵੀ ਕਾਰ ਲਾ ਕੇ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਸਪੇਸ ਹੈ ਕਾਫੀ ਰਹਿ ਜਾਂਦੀ ਹੈ ਨਾਲ ਲੱਗਦੀ। ਅੱਜ ਆਪਾਂ ਵਧੀਆ ਖੁੱਲਾ ਡੁੱਲਾ, ਜਿਵੇਂ ਆਪਾਂ ਪਿੰਡਾਂ ਵਾਲਾ ਕਹਿੰਦੇ ਹੁੰਦੇ ਆ, ਉਹ ਪ੍ਰੋਜੈਕਟ ਲੈ ਕੇ ਆਏ ਆ। ਇਹ ਆ ਗਏ ਜੀ ਆਪਾਂ ਐਂਟਰੀ ਤੇ। ਜਿਵੇਂ ਤੁਸੀਂ ਦੇਖ ਰਹੇ ਹੋ ਵੀ ਲੋਬੀ ਹੈਗੀ ਜਿਹੜੀ 16 ਬਾਈ 30 ਦਾ ਸਾਈਜ਼ ਹੈਗਾ ਤੇ ਬਹੁਤ ਵੱਡੀ ਲੋਬੀ ਰਹੀ ਹੈ। ਦੋ ਇਹਦੇ ਵਿੱਚ ਬੈੱਡਰੂਮ ਹੈ ਹੇਠਲੇ ਪਾਸੇ, ਇੱਕ ਡਰਾਇੰਗ ਰੂਮ ਹੈ, ਕਿਚਨ, ਕਾਰ ਪੋਰਚ, ਲੋਬੀ, ਸਭ ਕੁਝ, ਸਭ ਸਹੂਲਤਾਂ ਅਵੇਲੇਬਲ ਨੇ ਇਹਦੇ ਵਿੱਚ। ਜਿਵੇਂ ਤੁਸੀਂ ਦੇਖ ਰਹੇ ਹੋ ਵੀ ਜਿਹੜੀ ਡਾਊਨ ਸੀਲਿੰਗ ਹੈ, ਡਾਊਨ ਸੀਲਿੰਗ ਦਾ ਕੰਮ ਹੋ ਗਿਆ। ਤੇ ਇਹਦਾ ਬਜਟ ਕੀ ਰਿਹਾ ਹੈਗਾ, ਉਹ ਬਜਟ ਵੀ ਆਪਾਂ ਤੁਹਾਨੂੰ ਦੱਸਾਂਗੇ। ਤੇ ਪਿੰਡਾਂ ਵਾਲਾ ਪ੍ਰੋਜੈਕਟ ਲੈ ਕੇ ਆਏ ਅੱਜ ਕਲਾਸੀਕਲ ਲੁੱਕ ਦੇ ਵਿੱਚ। ਆਜੋ ਤੁਹਾਨੂੰ ਆਪਾਂ ਇਕੱਲੀ ਇਕੱਲੀ ਗੱਲ ਤੋਂ ਇਹਦਾ ਜਾਣੂ ਕਰਾਉਣੇ ਆ। ਤੇ ਜਿਵੇਂ ਤੁਸੀਂ ਦੇਖਿਆ ਪਹਿਲਾਂ ਲੋਬੀ ਦੇ ਵਿੱਚ ਖੜੇ ਸੀ ਆਪਾਂ, ਲੋਬੀ ਸੀਗੀ 16 ਬਾਈ 30 ਦੀ। ਤੇ ਇਹ ਆ ਗਿਆ ਜੀ ਬੈੱਡਰੂਮ। ਬੈੱਡਰੂਮ ਹੈਗਾ ਇਹਦਾ 13 ਬਾਈ 14 ਦਾ ਸਾਈਜ਼। ਬਹੁਤ ਖੁੱਲੇ ਸਾਈਜ਼ ਬਣਾਏ ਹੋਏ ਹੈਗੇ ਤੇ ਕੱਲੀ ਕੱਲੀ ਚੀਜ਼ ਜਮਾ ਪੂਰੀ ਸ਼ਕੀਨੀ ਦੇ ਨਾਲ ਬਣਾਈ ਹੋਈ ਹੈ। ਜਿਵੇਂ ਤੁਸੀਂ ਕਹਿੰਦੇ ਹੋ ਠੇਕੇਦਾਰ ਜਿਹੜਾ ਹੈਗਾ, ਇਹ ਕਹਿੰਦੇ ਵੀ ਸਾਡਾ ਘਰ ਦਾ ਹੀ ਬੰਦਾ ਸੀਗਾ ਜਮਾ, ਉਹਨੇ ਘਰ ਦਾ ਬਣਾ ਕੇ ਕੰਮ ਕੀਤਾ ਹੈਗਾ। ਸਾਨੂੰ ਕਹਿੰਦੇ ਵੀ ਗੇੜਾ ਮਾਰਨ ਦੀ ਵੀ ਲੋੜ ਨਹੀਂ ਪਈ ਹੈਗੀ, ਇਹਨਾਂ ਦੀ ਆਪਦੀ ਜ਼ਿੰਮੇਵਾਰੀ ਸੀ ਸਾਰੀ, ਆਪਦੀ ਜ਼ਿੰਮੇਵਾਰੀ ਦੇ ਨਾਲ ਸਾਰਾ ਕੰਮ ਇਹਨਾਂ ਨੇ ਕੰਪਲੀਟ ਕੀਤਾ ਹੈਗਾ। ਤੇ ਜੇ ਆਪਾਂ ਕਿਚਨ ਦੀ ਗੱਲ ਕਰੀਏ, ਕਿਚਨ ਦਾ ਸਾਈਜ਼ ਰਿਹਾ ਹੈਗਾ ਜਿਹੜਾ 10 ਬਾਈ 14 ਦਾ ਰਿਹਾ ਲਗਭਗ। ਕਿਚਨ ਜਿਵੇਂ ਆਪਾਂ ਆਮ ਦੇਖਦੇ ਨੇ ਜਿਹੜੀ ਪਿੰਡਾਂ ਵਾਲੀ ਹੁੰਦੀ ਹੈ ਨਾ, ਖੁੱਲੀ ਹੁੰਦੀ ਹੈ ਪੂਰੀ, ਉਹ ਖੁੱਲਾ ਡੁੱਲਾ ਆਪਾਂ ਅੱਜ ਪ੍ਰੋਜੈਕਟ ਹੈ ਤੁਹਾਡੇ ਵਾਸਤੇ ਲੈ ਕੇ ਆਏ ਆ। ਤੇ ਜੇ ਆਪਾਂ ਡਰਾਇੰਗ ਰੂਮ ਦੀ ਗੱਲ ਕਰੀਏ, ਡਰਾਇੰਗ ਰੂਮ ਰਿਹਾ ਹੈਗਾ 13 ਬਾਈ 14 ਦਾ। ਡਰਾਇੰਗ ਰੂਮ ਦਾ ਏਰੀਆ ਵੀ ਬਹੁਤ ਖੁੱਲ੍ਹਾ ਹੈਗਾ, ਟਾਇਲ ਵਰਕ ਦਾ ਕੰਮ ਹੈਗਾ ਜਿਹੜਾ ਇਹ ਵੀ ਕੰਪਲੀਟ ਹੋਇਆ ਹੋਇਆ ਹੈਗਾ। ਤੇ ਡਬਲ ਸਟੋਰੀ ਕੋਠੀ ਹੈ, ਕਲਾਸੀਕਲ ਲੁੱਕ ਦੇ ਵਿੱਚ ਬਣੀ ਹੋਈ ਹੈ। ਜਿਵੇਂ ਤੁਸੀਂ ਬਾਹਰਲੇ ਪਾਸੋਂ ਦੇਖਿਆ ਸੀ, ਬਹੁਤ ਸੋਹਣੀ ਲੁੱਕ ਬਣੀ ਹੋਈ ਹੈ। ਮਤਲਬ ਬਾਹਰੋਂ ਦੇਖ ਕੇ ਜਿਵੇਂ ਪੁਰਾਣੇ ਰਾਜੇ ਮਹਾਰਾਜੇ ਵਾਲੇ ਮਹਿਲ ਦੀ ਫੀਲਿੰਗ ਆਉਂਦੀ ਆ ਨਾ, ਉਹ ਚੀਜ਼ ਗੱਲਬਾਤ ਬਣੀ ਹੋਈ ਹੈ ਜਮਾ। ਤੇ ਇਹਦੇ ਵਿੱਚ ਮਿੱਤਰੋ ਆਪਾਂ ਇੱਕ ਹੋਰ ਚੀਜ਼ ਤੁਹਾਨੂੰ ਦਿਖਾਉਣੇ ਆ। ਜਿਵੇਂ ਕਈ ਵਾਰ ਨਾ ਜਿਹੜੇ ਮਕਾਨ ਮਾਲਕ ਹੁੰਦੇ ਆ, ਉਹ ਬੈਕ ਸਾਈਡ ਦੇ ਉੱਪਰ ਜਗ੍ਹਾ ਛੱਡਣ ਵਾਸਤੇ ਗੁਰੇਜ਼ ਕਰ ਜਾਂਦੇ ਆ ਵੀ ਬੈਕ ਸਾਈਡ ਤੇ ਜਗ੍ਹਾ ਨਾ ਛੱਡੋ, ਕੋਈ ਕੰਮ ਨਹੀਂ ਆਉਣੀ ਹੈਗੀ। ਤੇ ਤੁਸੀਂ ਐ ਮੰਨ ਕੇ ਚੱਲੋ ਵੀ ਜਿਹੜੀ ਬੈਕ ਸਾਈਡ ਤੇ ਆਪਾਂ ਜਗ੍ਹਾ ਛੱਡਦੇ ਆ, ਉਹ ਜਗ੍ਹਾ ਬਹੁਤ ਜ਼ਿਆਦਾ ਕੰਮ ਆਉਂਦੀ ਹੈ। ਇੱਕ ਤਾਂ ਮੰਨ ਕੇ ਚੱਲੋ ਵੀ ਅੰਦਰ ਹੁਮਸ ਨਹੀਂ ਪੈਦਾ ਹੁੰਦੀ। ਜਿਵੇਂ ਤੁਸੀਂ ਆਹ ਵਿੰਡੋਆਂ ਦੇਖੋ, ਇਹਨਾਂ ਨੇ ਵਿੰਡੋਆਂ ਲਾਈਆਂ ਹੋਈਆਂ ਨੇ। ਇਸ ਪਾਸੇ ਆ ਕੇ ਦਿਖਾਓ ਮਾੜਾ ਇੱਕ ਮਿੰਟ। ਤੇ ਜਿਵੇਂ ਤੁਸੀਂ ਆਹ ਵਿੰਡੋਆਂ ਦੇਖ ਲਓ ਵੀ ਕਿੱਡੀ ਕਿੱਡੀਆਂ ਵੱਡੀਆਂ ਵਿੰਡੋ ਲੱਗੀਆਂ ਹੋਈਆਂ ਨੇ। ਵਿੰਡੋ ਤੁਸੀਂ ਖੋਲ ਲਓ ਚਾਹੇ ਨਾ ਖੋਲੋ, ਅੰਦਰ ਹਨੇਰਾ ਨਹੀਂ ਪੈਂਦਾ, ਪਹਿਲਾ ਨੰਬਰ। ਦੂਜਾ ਨੰਬਰ ਇਹ ਹੈ ਜੀ, ਅੰਦਰ ਹੁਮਸ ਨਹੀਂ ਪੈਦਾ ਹੁੰਦੀ ਹੈਗੀ। ਤੇ ਜਿਹੜੇ ਇਹਨਾਂ ਨੇ ਟਾਇਲਟ ਬਣਾਏ ਆ, ਉਹ ਇਸ ਪਾਸੇ ਬਣਾਤਾ। ਦੇਖੋ ਬਾਹਰਲੇ ਪਾਸੇ ਜਿਹੜਾ ਤੁਸੀਂ ਬੈਕ ਸਾਈਡ ਦੇਖ ਰਹੇ ਹੋ, ਇਸ ਪਾਸੇ ਟਾਇਲਟ ਬਣਾਤਾ। ਤੇ ਇਹ ਟਾਇਲਟ ਹੈਗਾ ਜਿਹੜਾ ਇੱਕ ਬੈੱਡਰੂਮ ਦੇ ਅੰਦਰੋਂ ਅਟੈਚ ਹੈਗਾ ਤੇ ਬਾਹਰਲੇ ਪਾਸਿਓਂ ਮੰਨ ਕੇ ਚੱਲੋ ਵੀ ਜਿਹੜਾ ਇਸ ਰੂਮ ਦੇ ਵਿੱਚੋਂ ਕਾਮਨ ਆ ਗਿਆ। ਆਹ ਏਰੀਆ ਜਿਹੜਾ ਤੁਸੀਂ ਜਿਵੇਂ ਮਰਜ਼ੀ ਖੁੱਲਾ ਵਰਤੀ ਜਾਓ, ਇੱਥੇ ਕੱਪੜੇ ਸੁਕਾਉਣ ਦਾ ਲਾ ਲਓ, ਹੋਰ ਲਾ ਲਓ, ਜਿੰਨਾ ਮਰਜ਼ੀ ਇੱਥੇ ਜਿਹੜਾ ਆਹ ਜਗ੍ਹਾ ਇਹ ਤੋਂ ਕੰਮ ਲੈ ਸਕਦੇ ਆ। ਤੇ ਇੱਕ ਇਹਦੇ ਵਿੱਚ ਗੱਲ ਹੋਰ ਆਉਂਦੀ ਹੈ, ਜਿਵੇਂ ਇਹਦੇ ਬੈਕ ਸਾਈਡ ਦੇ ਉੱਪਰ ਖੇਤ ਨੇ, ਜਿਵੇਂ ਤੁਸੀਂ ਇੱਧਰ ਦੇਖ ਰਹੇ ਹੋ, ਇਹਦੀ ਬੈਕ ਸਾਈਡ ਦੇ ਉੱਪਰ ਖੇਤ ਆ ਗਏ। ਖੇਤ ਆਉਣ ਕਰਕੇ ਕਈ ਵਾਰੀ ਨਿਉਆਂ ਬੈਠ ਜਾਂਦੀ ਹੈ, ਜਿਵੇਂ ਪਾਣੀ ਲੱਗਿਆ ਹੁੰਦਾ ਜਾਂ ਕੋਈ ਹੋਰ ਹੁੰਦਾ ਹੈਗਾ, ਉਸ ਕਰਕੇ ਇਹ ਚੀਜ਼ ਦੀ ਬਹੁਤ ਬੱਚਤ ਹੈ। ਬਾਹਰਲੇ ਪਾਸੇ ਜਿਹੜੀ ਬੈਕ ਸਾਈਡ ਤੇ ਹੈ, ਉੱਥੇ ਸਪੇਸ ਜ਼ਰੂਰ ਛੱਡਿਆ ਕਰੋ। ਜਦੋਂ ਵੀ ਆਪਾਂ ਕੋਈ ਵੀ ਮਕਾਨ ਆਪਣਾ ਬਣਾਉਂਦੇ ਹਾਂ, ਮਕਾਨ ਆਪਣਾ ਸਟਾਰਟ ਕਰਦੇ ਹਾਂ, ਬਾਹਰਲੇ ਪਾਸੇ ਜਿਹੜੀ ਸਪੇਸ ਹੈ ਉਹ ਰੱਖਣੀ ਬਹੁਤ ਜ਼ਰੂਰੀ ਹੈ। ਇਹਦੇ ਨਾਲ ਇਹਦੇ ਫਾਇਦੇ ਹੀ ਫਾਇਦੇ ਨੇ, ਨੁਕਸਾਨ ਇਹਦਾ ਕੋਈ ਵੀ ਨਹੀਂ ਹੈਗਾ। ਆਪਾਂ ਬਸ ਕਈ ਵਾਰੀ ਜਗ੍ਹਾ ਦੀ ਕਿਰਸ ਕਰ ਦਿੰਦੇ ਹੁੰਦੇ ਆ ਵੀ ਯਾਰ ਜਗ੍ਹਾ ਘਟ ਜਾਊਗੀ, ਜਗ੍ਹਾ ਘਟਦੀ ਨਹੀਂ, ਇਹਦੇ ਫਾਇਦੇ ਬਹੁਤ ਜਮਾ। ਠੀਕ ਹੈ ਜੀ। ਫਸਟ ਫਲੋਰ ਦੇ ਉੱਪਰ ਕੀ ਕੁਝ ਬਣਿਆ ਹੋਏਗਾ, ਉਹਦੇ ਬਾਰੇ ਵੀ ਆਪਾਂ ਤੁਹਾਨੂੰ ਜਾਣੂ ਕਰਾਵਾਂਗੇ। ਜਿਵੇਂ ਤੁਸੀਂ ਸਟੇਅਰ ਦਾ ਕੰਮ ਦੇਖ ਰਹੇ ਹੋ, ਇਹਦੇ ਉੱਪਰ ਵੀ ਮਾਰਬਲ ਵਗੈਰਾ ਜਿਹੜਾ ਲਾ ਕੇ ਬਹੁਤ ਸੋਹਣੀ ਲੁੱਕ ਦਿੱਤੀ ਹੋਈ ਹੈਗੀ। ਬਾਕੀ ਰੇਲਿੰਗ ਦਾ ਕੰਮ ਥੋੜਾ ਜਿਹਾ ਪੈਂਡਿੰਗ ਹੈਗਾ ਹਜੇ। ਤੇ ਆਜੋ ਉੱਪਰਲੇ ਪਾਸੇ ਕੀ ਕੁਝ ਬਣਿਆ ਹੋਏਗਾ, ਉਹ ਵੀ ਤੁਹਾਨੂੰ ਦਿਖਾਉਣੇ ਆ। ਤੇ ਇੱਥੇ ਆਪਾਂ ਉੱਪਰਲੇ ਪਾਸੇ ਆ ਗਏ ਜੀ ਫਸਟ ਫਲੋਰ ਦੇ ਉੱਪਰ। ਫਸਟ ਫਲੋਰ ਦਾ ਜਿਹੜਾ ਏਰੀਆ ਹੈਗਾ, ਉਹ ਵੀ ਬਹੁਤ ਖੁੱਲਾ ਰਿਹਾ ਹੈਗਾ। ਜਿਵੇਂ ਤੁਸੀਂ ਦੇਖ ਰਹੇ ਹੋ, ਇਹ ਉੱਪਰਲੇ ਪਾਸੇ ਆ ਗਈ ਲੋਬੀ ਫਸਟ ਫਲੋਰ ਦੀ। ਤੇ ਸਾਈਜ਼ ਪੂਰੇ ਖੁੱਲੇ ਜਮਾ ਇਹਨਾਂ ਕਮਰਿਆਂ ਦੇ ਵੀ, ਸਾਰਾ ਟੋਟਲ ਮੈਂ ਕਹਿੰਦਾ ਵੀ ਜਮਾ ਖੁੱਲ੍ਹਮ ਖੁੱਲਾ ਕੰਮ ਕੀਤਾ ਹੋਇਆ ਹੈਗਾ। ਤੇ ਇੱਕ ਜਿਵੇਂ ਤੁਸੀਂ ਇੱਥੋਂ ਦੇਖੋ, ਇਹ ਝੂਮਰ ਦੀ ਜਗ੍ਹਾ ਰੱਖੀ ਹੋਈ ਹੈ ਇਹਨਾਂ ਨੇ। ਡਬਲ ਹਾਈਟ ਦੇ ਉੱਪਰ ਜਿਹੜੀ ਛੱਤ ਪਾਈ ਹੈ ਇੱਥੋਂ, ਇੱਥੇ ਝੂਮਰ ਲੱਗਣਾ ਹੈਗਾ। ਥੋੜਾ ਜਿਹਾ ਕੰਮ ਜਿਹੜਾ ਮੰਨ ਕੇ ਚੱਲੋ ਵੀ ਸਿਰਫ ਮੈਨੂੰ ਲੱਗਦਾ ਵੀ 5 ਤੋਂ 7% ਕੰਮ ਹੈ ਜਿਹੜਾ ਉਹ ਅਨਕੰਪਲੀਟ ਰਹਿ ਗਿਆ, ਨਹੀਂ ਕੋਠੀ ਬਿਲਕੁਲ ਕੰਪਲੀਟ ਹੈ। ਤੇ ਜਿਹੜਾ ਇਹਦਾ ਕੋਠੀ ਦਾ ਖਰਚਾ ਰਿਹਾ ਹੈਗਾ, ਉਹ ਵੀ ਤੁਹਾਨੂੰ ਆਪਾਂ ਦੱਸਾਂਗੇ। ਤੇ ਏਰੀਆ ਇਹਦਾ ਰਿਹਾ ਹੈਗਾ ਲਗਭਗ ਡਬਲ ਸਟੋਰੀ ਕੋਠੀ ਵਿਦ ਜੇ ਆਪਾਂ ਮੰਨੀਏ ਵੀ ਜਿਹੜੇ ਹੈਗੇ ਆ ਬਾਹਰਲੇ ਬਾਦਰੇ ਲਾ ਕੇ ਸਾਰਾ ਕੰਪਲੀਟ 3500 ਸਕੁਅਰ ਫੁੱਟ ਦਾ ਜਿਹੜਾ ਏਰੀਆ ਹੈਗਾ ਉਹ ਬਣਦਾ ਹੈਗਾ। ਤੇ ਉੱਪਰਲੇ ਪਾਸੇ ਜਿਹੜੇ ਦੋ ਬੈੱਡਰੂਮ ਬਣੇ ਹੋਏ ਨੇ ਦੇਖ ਰਹੇ ਹੋ, ਇਹ ਹੈਗਾ 10 ਬਾਈ 14 ਦਾ। ਤੇ ਅੰਦਰਲੇ ਪਾਸੇ ਆ ਕੇ ਮਾੜਾ ਜਿਹਾ ਦਿਖਾਓ ਜੀ, ਇਸ ਪਾਸੇ ਆ ਗਿਆ ਡਰੈਸਿੰਗ ਦਾ ਏਰੀਆ ਆ ਗਿਆ ਤੇ ਨਾਲ ਇਹਦੇ ਇੱਧਰਲੇ ਪਾਸੇ ਟਾਇਲਟ ਆ ਗਿਆ ਅੰਦਰਲੇ ਪਾਸੇ। ਇਹ ਰਿਹਾ ਹੈਗਾ ਜਿਹੜਾ ਏਰੀਆ ਇਹਦਾ ਹੈਗਾ 10 ਬਾਈ 14। ਤੇ ਇੱਕ ਸੈਕੰਡ ਬੈੱਡਰੂਮ ਇਹਦੇ ਉੱਪਰ, ਸੈਕੰਡ ਬੈੱਡਰੂਮ ਦਾ ਜਿਹੜਾ ਏਰੀਆ ਹੈਗਾ ਉਹ ਰਿਹਾ ਹੈਗਾ 12 ਬਾਈ 14, ਉਹ 12 ਬਾਈ 14 ਦਾ ਰਿਹਾ ਹੈਗਾ। ਸਾਈਜ਼ ਵਧੀਆ ਖੁੱਲੇ ਨੇ ਸਾਰੇ ਤੇ ਬਹੁਤ ਸ਼ੌਂਕ ਦੇ ਨਾਲ ਕੋਠੀ ਬਣਾਈ ਹੈ। ਠੇਕੇਦਾਰ ਜੀ ਵੀ ਅੱਜ ਆਪਣੇ ਨਾਲ ਆਏ ਹੋਏ ਨੇ, ਉਹਨਾਂ ਦੇ ਨਾਲ ਵੀ ਆਪਾਂ ਤੁਹਾਡੀ ਗੱਲਬਾਤ ਕਰਾਵਾਂਗੇ। ਤੇ ਬਾਹਰਲੇ ਪਾਸੇ ਦੀ ਲੋਬੀ ਆ ਗਈ ਜੀ ਇਹ ਉੱਪਰੋਂ, ਇਸ ਪਾਸੇ ਆ ਗਿਆ ਪੂਜਾ ਰੂਮ, ਸਾਹਮਣੇ ਤੁਸੀਂ ਦੇਖ ਰਹੇ ਹੋ। ਇਸ ਪਾਸੇ ਆ ਗਿਆ ਟਾਇਲਟ, ਟਾਇਲਟ ਹੈਗਾ ਜਿਹੜਾ ਇਹਦਾ ਕਾਮਨ ਰੱਖਿਆ ਹੋਇਆ ਹੈਗਾ ਤੇ ਇੱਕ ਬੈੱਡਰੂਮ ਦੇ ਨਾਲ ਅਟੈਚ ਵੀ ਹੈਗਾ। ਉਸ ਤੋਂ ਬਾਅਦ ਇੱਕ ਆਪਾਂ ਤੁਹਾਨੂੰ ਬਾਹਰਲੇ ਪਾਸੇ ਦਿਖਾਉਂਦੇ ਆ ਵੀ ਜਿਹੜੀ ਮਿਸਤਰੀ ਨੇ ਕਾਰਾਗਰੀ ਕੀਤੀ ਹੈਗੀ, ਉਹ ਬਹੁਤ ਬਾਕਮਾਲ ਕੀਤੀ ਹੈ ਜਮਾ। ਲਓ ਜੀ, ਇਹ ਆ ਗਿਆ ਜੀ ਉੱਪਰਲੇ ਪਾਸੇ ਤੋਂ ਜਿਹੜਾ ਗਲਾਈਆਂ ਉੱਪਰੋਂ ਤੁਸੀਂ ਦੇਖ ਰਹੇ ਹੋ, ਜਿਵੇਂ ਦੇਖੋ ਵੀ ਗਲਾਈਆਂ ਪੂਰੀਆਂ ਪ੍ਰੋਪਰ ਗਲਾਈਆਂ ਦਿੱਤੀਆਂ ਹੋਈਆਂ ਨੇ ਤੇ ਜਿਹੜੇ ਪਿੱਲਰ ਨੇ, ਪਿੱਲਰ ਦਿੱਤੇ ਨੇ ਇਹਨਾਂ ਨੇ ਗਲਾਈਆਂ ਦੇ ਵਿੱਚ ਜੀ। ਆਮ ਤੁਸੀਂ ਦੇਖਿਆ ਕਈ ਵਾਰੀ ਪਿੱਲਰ ਚੌਰਸ ਹੁੰਦੇ ਆ, ਪਰ ਲੁੱਕ ਕਲਾਸਿਕ ਹੋਣ ਕਰਕੇ ਜਿਹੜੇ ਪਿੱਲਰ ਨੇ ਉਹ ਗਲਾਈਆਂ ਦੇ ਵਿੱਚ ਦਿੱਤੇ ਹੋਏ ਨੇ। ਤੇ ਜੇ ਉੱਪਰਲੇ ਪਾਸੇ ਤੁਸੀਂ ਦੇਖੋ ਇਹਦੇ, ਤਾਂ ਉੱਪਰਲੇ ਪਾਸੇ ਵੀ ਦੇਖੋ ਵੀ ਕਾਰਨ ਜਿਹੜੇ ਬਣੇ ਹੋਈਆਂ ਨੇ ਗਲਾਈਆਂ, ਗਲਾਈਆਂ ਲਾ ਲਓ ਜਾਂ ਉੱਪਰਲੇ ਪਾਸੇ ਜਿਵੇਂ ਜੰਗਲਾ ਲਾ ਲਓ, ਮੈਂ ਕਹਿੰਦਾ ਵੀ ਜਮਾਂ ਜਿਵੇਂ ਕਹਿ ਦਈਏ ਆਪਾਂ ਮਹਿਲ ਵਾਲੀ ਫੀਲਿੰਗ ਆਉਂਦੀ ਹੈਗੀ, ਕਿਉਂਕਿ ਤੁਸੀਂ ਪੁਰਾਣੇ ਮਹਿਲਾਂ ਦੇ ਵਿੱਚ ਦੇਖਿਆ ਹੋਣਾ ਵੀ ਇਸ ਹਿਸਾਬ ਦੇ ਨਾਲ ਹੀ ਹੁੰਦਾ। ਜਦੋਂ ਇਹ ਤੋਂ ਰੰਗ ਪੇਂਟ ਦਾ ਕੰਮ ਹੈਗਾ ਜਿਹੜਾ ਉਹ ਕੰਪਲੀਟ ਹੋ ਗਿਆ, ਉਸ ਤੋਂ ਬਾਅਦ ਦੇ ਵਿੱਚ ਜਿਹੜੀ ਇਹਦੀ ਲੁੱਕ ਹੈ ਹੋਰ ਵੀ ਉੱਭਰ ਕੇ ਸਾਹਮਣੇ ਆਊਗੀ ਆਪਣੇ। ਤੇ ਜਿਹੜੀਆਂ ਆਪਾਂ ਗਲਾਈਆਂ ਦੀ ਗੱਲ ਕਰ ਰਹੇ ਸੀ, ਦੇਖੋ ਗਲਾਈਆਂ ਜਿਹੜੀਆਂ ਬਾਹ ਕਮਾਲ ਕੀਤੀਆਂ ਹੋਈਆਂ ਨੇ ਜਮਾਂ ਇਹਨਾਂ ਗਲਾਈ ਦੇ ਵਿੱਚ ਨੇ ਪੂਰੀਆਂ। ਤੇ ਬਾਹਰਲੇ ਪਾਸੇ ਥੋੜਾ ਜਿਹਾ ਕੰਮ ਜਿਹੜਾ ਹੈਗਾ ਇਧਰੋਂ ਫਰੰਟ ਤੋਂ, ਜਿਵੇਂ ਆਪਾਂ ਕਹਿ ਦਈਏ ਵੀ ਜਾਂ ਤਾਂ ਗਰਿੱਲ ਲੱਗੂਗੀ ਜਾਂ ਪਾਵੇ ਲੱਗਣਗੇ, ਤੇ ਬਾਕੀ ਸਾਰਾ ਕੰਮ ਕੰਪਲੀਟ ਹੈਗਾ। ਏਰੀਆ ਜਿਹੜਾ ਇਹਦਾ ਰਿਹਾ ਹੈਗਾ ਟੋਟਲ, ਜਿਵੇਂ ਆਪਾਂ ਦੱਸਿਆ ਸੀਗਾ ਤੁਹਾਨੂੰ, 3500 ਸਕੁਅਰ ਫੁੱਟ ਰਿਹਾ ਹੈਗਾ ਤੇ ਬਜਟ ਵੀ ਲਗਭਗ ਫਿਰ ਤੁਹਾਨੂੰ ਪਤਾ ਹੀ ਹੈ ਵੀ ਇੰਨਾ ਕੀ ਰਹੂਗਾ। ਤੇ ਬਾਕੀ ਬਜਟ ਦੀ ਗੱਲ ਹੈ ਜਿਹੜੀ ਆਪਾਂ ਉਹ ਤੁਹਾਨੂੰ ਵੀਡੀਓ ਦੇ ਐਂਡ ਤੇ ਦੱਸਾਂਗੇ, ਵੀਡੀਓ ਦੇ ਵਿੱਚ ਬਣੇ ਰਹੋ। ਬਾਕੀ ਤੁਹਾਨੂੰ ਹੋਰ ਕੁਝ ਵੀ ਦਿਖਾਉਣੇ ਆ ਜਾਓ। ਇੱਕ ਤੁਹਾਨੂੰ ਦਿਖਾਉਣੇ ਆ, ਇਹ ਬਾਹਰ ਦਾ ਵਿਹੜਾ ਆ ਗਿਆ, ਜਿਹਨੂੰ ਆਪਾਂ ਓਪਨ ਟੈਰਸ ਕਹਿ ਦਿੰਦੇ ਆ। ਬਾਹਰਲੇ ਪਾਸੋਂ ਜਿਹੜਾ ਵਿਹੜਾ ਹੈਗਾ ਉਹ ਬਿਲਕੁਲ ਕੰਪਲੀਟ ਕੀਤਾ ਹੋਇਆ, ਜਿਵੇਂ ਟਾਇਲ ਵਰਕ ਤੁਸੀਂ ਦੇਖ ਰਹੇ ਹੋ, ਟਾਇਲ ਵਰਕ ਦਾ ਕੰਮ ਹੈਗਾ ਜਿਹੜਾ ਉਹ ਵੀ ਕੰਪਲੀਟ ਹੈ। ਤੇ ਬਾਹਰਲੇ ਪਾਸੋਂ ਇਹ ਆ ਗਈ ਉੱਪਰ ਵਾਲੀ ਪੌੜੀ ਜੀ। ਤੇ ਬਾਕੀ ਆਪਾਂ ਗੱਲ ਥੋੜੀ ਕਰਾਉਣਾ ਠੇਕੇਦਾਰ ਨਾਲ। ਠੇਕੇਦਾਰ ਜੀ ਵੀ ਆਪਣੇ ਨਾਲ ਅੱਜ ਮੌਜੂਦ ਨੇ, ਆਏ ਹੋਏ ਨੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੈ?
ਹੋਰ ਬਾਈ ਜੀ?
ਠੀਕ ਹੈ ਜੀ, ਵਧੀਆ।
ਠੀਕ ਠਾਕ?
ਹਾਂ, ਵਧੀਆ ਜੀ, ਵਧੀਆ।
ਅੱਛਾ ਜੀ। ਬਾਈ ਜੀ, ਕਿੰਨਾ ਏਰੀਆ ਰਿਹਾ ਤੇ ਕੀ ਬਜਟ ਰਿਹਾ ਇਹਦਾ ਕੋਠੀ ਦਾ?
ਇਹਦਾ ਏਰੀਆ ਜੀ ਹੈਗਾ 3500 ਸਕੁਅਰ ਫੁੱਟ।
ਅੱਛਾ ਜੀ।
ਇਹਦੇ ਹੁਣ ਤੱਕ ਖਰਚਾ ਆ ਗਿਆ ਜੀ 33 ਕੁ ਲੱਖ ਰੁਪਏ।
33 ਲੱਖ ਰੁਪਏ ਲੱਗ ਗਿਆ।
ਹਾਂ
ਮਤਲਬ ਜੇ ਦੇਖਿਆ ਜਾਵੇ 1000 ਰੁਪਏ ਸਕੁਅਰ ਫੁੱਟ ਤੋਂ ਵੀ ਥੱਲੇ ਦਾ ਖਰਚਾ ਆ ਰਿਹਾ ਹੈ ਹਜੇ ਤੱਕ ਤਾਂ।
ਹਾਂ, ਬਸ ਇੰਨਾ ਕੁ, ਹਾਂ ਜੀ ਹਾਂ, ਇੰਨਾ, ਹਾਂ, ਹਲੇ ਤੱਕ ਜੀ।
ਹੋਰ ਕਿੰਨੇ ਪੈਸੇ ਲੱਗਣੇ ਇਹਦੇ ਉੱਪਰ?
ਵੈਸੇ ਇਹ 'ਚ ਇੱਕ ਕਿਚਨ ਰਹਿ ਗਈ, ਡਰਾਇੰਗ ਰੂਮ ਰਹਿ ਗਿਆ, ਤੁਸੀਂ ਲਾ ਲਓ ਵੀ ਲੱਕੜ ਦਾ ਲੱਖ 2 ਲੱਖ ਦਾ ਕੰਮ ਮੰਨ ਕੇ ਚੱਲੋ ਲੱਕੜ ਦਾ ਰਹਿ ਗਿਆ ਤੇ ਬਾਕੀ ਰੰਗ ਦੇ ਲਾ ਲਓ ਲੱਖ 1.5 ਲੱਖ ਰੁਪਈਆ।
ਠੀਕ ਹੈ ਜੀ। ਮਤਲਬ ਜੇ ਦੇਖਿਆ ਜਾਵੇ ਵੀ 2 ਤੋਂ 3 ਲੱਖ ਰੁਪਏ ਹੋਰ ਖਰਚਾ ਆਊਗਾ ਜੀ।
ਹਾਂ, 3 ਕੁ ਲੱਖ ਰੁਪਈਆ ਚਾਰ ਕੁ ਦੇ ਵਿੱਚ ਕੰਪਲੀਟ ਹੋ ਜਾਏਗੀ।
ਠੀਕ ਹੈ ਜੀ।
ਹਾਂ ਜੀ।
3500 ਸਕੁਅਰ ਫੁੱਟ ਏਰੀਆ ਹੈ ਤੇ 35 ਤੋਂ 36 ਲੱਖ ਰੁਪਏ ਦੇ ਵਿੱਚ ਕੰਪਲੀਟ ਹੋ ਜਾਊਗਾ।
ਹਾਂ ਜੀ, ਹਾਂ। ਹਾਂਜੀ ਹਾਂਜੀ ਹਾਂ
ਤੇ ਜਿਵੇਂ ਜਿੰਨੇ ਆਪਣੇ ਨਾਲ ਫੈਨ ਫੋਲੋਇੰਗ ਜੁੜੀ ਹੋਈ ਹੈ, ਜਿੰਨੇ ਆਪਣੇ ਮਿੱਤਰ ਪਰਿਵਾਰ ਆਪਣਾ ਜੁੜਿਆ ਹੋਇਆ ਹੈਗਾ, ਆਪਾਂ ਇਹ ਗੱਲਾਂ ਕਰਦੇ ਹੁੰਦੇ ਆ ਵੀ 1000 ਤੋਂ 1100 ਰੁਪਏ ਸਕੁਅਰ ਫੁੱਟ ਦੇ ਵਿੱਚ ਕੋਠੀ ਜਿਹੜੀ ਤਿਆਰ ਹੋ ਜਾਂਦੀ ਹੈ।
ਜੀ। ਹੂੰ
ਤੇ ਤੁਸੀਂ ਅੱਜ ਦੇਖ ਰਹੇ ਹੋ ਠੇਕੇਦਾਰ ਜੀ ਆਪਣੇ ਨਾਲ ਨੇ, ਇਹ ਕਹਿੰਦੇ ਵੀ ਵਿੱਚ ਸਾਡੀ ਲੇਬਰ ਪਾ ਕੇ, ਵਿੱਚੇ ਮਟੀਰੀਅਲ ਦਾ ਪਾ ਕੇ ਸਾਰਾ ਕੁਝ, ਤੁਸੀਂ ਐ ਮੰਨ ਕੇ ਚੱਲੋ ਵੀ 1000 ਤੋਂ 1100 ਰੁਪਏ ਸਕੁਅਰ ਫੁੱਟ ਹੀ ਖਰਚਾ ਆ ਰਿਹਾ ਹੈਗਾ, ਕਿਉਂਕਿ 3500 ਸਕੁਅਰ ਫੁੱਟ ਕੋਠੀ ਦਾ ਏਰੀਆ ਬਣਿਆ ਹੈਗਾ ਤੇ 35 ਤੋਂ 36 ਲੱਖ ਰੁਪਏ ਖਰਚਾ ਆਊਗਾ।
ਹੂੰ।
ਡਾਊਨ ਸੀਲਿੰਗ ਦਾ ਵੀ ਵਿੱਚ ਆ ਗਿਆ, ਜਿਵੇਂ ਤੁਸੀਂ ਦੇਖ ਰਹੇ ਹੋ ਪੀਓਪੀ ਦਾ ਵੀ ਆ ਗਿਆ, ਰੰਗ ਪੇਂਟ ਦਾ ਥੋੜਾ ਜਿਹਾ ਅਨਕੰਪਲੀਟ ਹੈਗਾ, ਉਹ ਆਪਾਂ ਵਿੱਚ ਇਹਦੇ ਬਜਟ ਲਾ ਲਿਆ ਤੇ ਟਾਇਲ ਵਰਕ ਓਕੇ ਆ, ਸਾਰਾ ਕੁਝ ਕੰਪਲੀਟ ਕੰਮ ਹੈਗਾ। ਉਹਦੇ ਵਿੱਚ 1000 ਤੋਂ 1100 ਰੁਪਏ ਸਕੁਅਰ ਫੁੱਟ ਦਾ ਖਰਚਾ ਆ ਰਿਹਾ ਹੈਗਾ। ਤੇ ਇਹਦੇ ਵਿੱਚ ਕੋਈ ਬਾਈ ਜੀ ਦਿੱਕਤ, ਕੋਈ ਪਰੇਸ਼ਾਨੀ ਕੀ, ਜਿਵੇਂ ਮੰਨ ਕੇ ਚੱਲੋ ਜਿਵੇਂ ਤੁਸੀਂ ਕੋਰਾਂ ਵਗੈਰਾ ਇਹਦੇ ਵਿੱਚ ਬੋਲੀਆਂ ਬਣਾਈਆਂ, ਗਲਾਈਆਂ ਬਹੁਤ ਹੈ ਇਹਦੇ ਵਿੱਚ, ਉਹਦਾ ਕੋਈ ਫਰਕ ਪੈਂਦਾ ਕਿ ਮਾਲਕ ਦੇ ਉੱਪਰ ਜੀ?
ਉਹ ਤੇ ਮਾਲਕ ਦੇ ਤਾਂ ਥੋੜਾ ਮੋਟਾ ਇਹ ਲੇਬਰ ਥੋੜੀ ਜਿਹੀ ਵੱਧ ਆਉਂਦੀ ਜੀ।
ਲੇਬਰ ਦਾ ਖਰਚਾ ਜ਼ਿਆਦਾ ਆ, ਮਟੀਰੀਅਲ ਦਾ ਤਾਂ ਖਰਚਾ ਤਾਂ ਨਹੀਂ ਜ਼ਿਆਦਾ ਆਉਂਦਾ ਇਹਦੇ ਵਿੱਚ?
ਹਾਂ, ਲੇਬਰ ਦਾ ਖਰਚਾ ਜ਼ਿਆਦਾ ਕਿ ਕਲਾਸੀਕਲ ਕਿਉਂ ਨਹੀਂ, ਮਟੀਰੀਅਲ ਤੇ ਨਹੀਂ, ਦੋਨਾਂ ਦੀ ਅਗਲੇ ਦਾ ਖਰਚਾ ਬਚਦਾ ਜੀ। ਹੁਣ ਟੱਪਣ ਸ਼ੀਸ਼ਾ ਲਾ ਲਓ, ਇਹ ਬਹੁਤ ਚੀਜ਼ਾਂ ਮਹਿੰਗੀਆਂ ਆਉਂਦੀਆਂ ਨੇ।
ਮਹਿੰਗੀਆਂ ਪੈਂਦੀਆਂ ਨੇ ਜੀ, ਮਹਿੰਗੀਆਂ ਵੀ ਨੇ।
ਤੇ ਇਹ ਹਾਂ
ਬਾਕੀ ਉਸ ਤੋਂ ਬਾਅਦ ਦੇ ਵਿੱਚ ਮਤਲਬ ਵੀ ਉਹਦਾ ਆਪਾਂ ਨੂੰ ਇਹ ਵੀ ਡਰ ਰਹਿੰਦਾ ਵੀ ਕਿਤੇ ਫੁੱਟ ਨਾ ਜਾਵੇ, ਹਨਾ,
ਹਾਂ, ਉੱਡ ਵੀ ਨਾ ਜਾਵੇ। ਇੱਕ ਸਾਫ ਜ਼ਿਆਦਾ ਸਫਾਈ ਭਾਲਦੇ ਨੇ ਇਹ ਚੀਜ਼ਾਂ।
ਸਫਾਈ ਭਾਲਦੇ ਨੇ,
ਇਹ ਅਸੀਂ ਲੁੱਕੇ ਜਮਾ ਜਿਵੇਂ ਆਪਣੇ ਅੱਜ ਤੇ 20 30 ਸਾਲ ਪਹਿਲਾਂ ਚੱਲਣ ਲੱਗ ਗਏ ਤੇ ਪਿੱਛੇ ਟੱਪ ਗਿਆ। ਹਾਂ, ਸਦਾ ਬਹਾਰ ਕੰਮ ਆ ਇਹ ਜੀ।
ਸਦਾ ਬਹਾਰ ਕਹਿ ਸਕਦੇ ਆਪਾਂ। ਠੀਕ ਹੈ ਜੀ,
ਤੇ ਬਹੁਤ ਸੋਹਣਾ ਡਿਜ਼ਾਈਨ ਬਰੀਕੀ ਦੇ ਨਾਲ ਕੰਮ ਕਰਿਆ ਹੋਇਆ ਜੀ।
ਠੀਕ ਹੈ ਜੀ।
ਬਾਕੀ ਤੁਸੀਂ ਦੇਖੋ ਸਾਹਮਣੇ ਹੈ ਤੁਹਾਡੇ।
ਹਾਂ, ਉਹ ਅਸੀਂ ਦੇਖ ਲਿਆ ਜੀ, ਬਹੁਤ ਸੋਹਣਾ, ਮਤਲਬ ਦਿਲੋਂ ਕੰਮ ਕੀਤਾ ਹੋਇਆ ਤੁਸੀਂ ਜਮਾ, ਹਨਾ, ਮਨ ਲਾ ਕੇ ਕੀਤਾ ਹੋਇਆ ਹੈ।
ਹਾਂਜੀ ਹਾਂ। ਹਾਂ, ਦਿਲ ਜਮਾ ਮਨ ਲਾ ਕੇ ਜੀ। ਹਾਂਜੀ ਹਾਂ।
ਤੇ ਇਹਦੇ ਵਿੱਚ ਜਿਵੇਂ ਆਪਾਂ ਕਹਿ ਰਹੇ ਵੀ ਥੋੜੀ ਲੇਬਰ ਵੱਧ ਪੈਂਦੀ ਹੈ, ਮਟੀਰੀਅਲ ਦਾ ਕੋਈ ਫਰਕ ਨਹੀਂ ਪੈਂਦਾ।
ਮਟੀਰੀਅਲ ਦਾ ਕੋਈ ਫਰਕ ਨਹੀਂ ਪੈਂਦਾ ਜੀ।
ਠੀਕ ਹੈ ਜੀ। ਜੇ ਕਲਾਸਿਕ ਲੁੱਕ ਦੇ ਵਿੱਚ ਤੁਸੀਂ ਆਪਣਾ ਮਕਾਨ ਬਣਾਉਣਾ ਚਾਹੁੰਦੇ ਹੋ ਤਾਂ ਠੇਕੇਦਾਰ ਜੀ ਆਪਣੇ ਨਾਲ ਨੇ, ਇਹਨਾਂ ਦਾ ਕੰਟੈਕਟ ਨੰਬਰ ਜਿਹੜਾ ਉਹ ਵੀ ਆਪਾਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇਵਾਂਗੇ, ਨੰਬਰ ਇਹਨਾਂ ਦਾ ਸਾਂਝਾ ਕਰਾਂਗੇ ਤੁਹਾਡੇ ਨਾਲ।
ਹਾਂ,
ਤੇ ਜੇ ਤੁਹਾਨੂੰ ਕਿਸੇ ਕੰਮ ਦੀ ਲੋੜ ਪੈਂਦੀ ਹੈ, ਸਪੈਸ਼ਲ ਬਾਈ ਕਲਾਸਿਕ ਕੋਠੀਆਂ ਦਾ ਕੰਮ ਕਰਦਾ ਹੈਗਾ, ਤੇ ਮੈਨੂੰ ਲੱਗਦਾ ਵੀ ਅੱਜ ਦੀ ਡੇਟ ਦੇ ਵਿੱਚ 10 ਤੋਂ 12 ਕੋਠੀਆਂ ਦਾ ਕੰਮ ਇਹਨਾਂ ਦਾ ਚੱਲ ਰਿਹਾ ਹੈਗਾ।
ਚੱਲ ਰਿਹਾ ਜੀ। ਹਾਂ ਹਾਂਜੀ ਹਾਂ।
ਚੱਲ ਰਿਹਾ ਜੀ ਅੱਜ ਤੋਂ? ਅੱਜ ਦੀ ਡੇਟ ਦੇ ਵਿੱਚ 10 ਤੋਂ 12 ਕੋਠੀਆਂ ਦਾ ਕੰਮ ਜਿਹੜਾ ਇਹਨਾਂ ਦਾ ਚੱਲ ਰਿਹਾ ਹੈਗਾ। ਤੇ ਜੇਕਰ ਤੁਸੀਂ ਵੀ ਆਪਣੀ ਕੋਠੀ ਬਣਵਾਉਣਾ ਚਾਹੁੰਦੇ ਹੋ ਕਲਾਸਿਕ ਲੁੱਕ ਦੇ ਵਿੱਚ ਚਾਹੇ ਮਾਡਰਨ ਲੁੱਕ ਦੇ ਵਿੱਚ, ਤਾਂ ਬਾਈ ਨੂੰ ਕੰਟੈਕਟ ਕਰ ਸਕਦੇ ਹੋ। ਠੀਕ ਹੈ ਬਾਈ ਜੀ, ਮਿਲ ਕੇ ਬਹੁਤ ਵਧੀਆ ਲੱਗਿਆ। ਦਾ ਲੱਗਿਆ ਕਲਾਸਿਕ ਲੁੱਕ ਦੇ ਵਿੱਚ ਮਕਾਨ ਤਿਆਰ ਕੀਤਾ ਹੋਇਆ ਸੀਗਾ, 3500 ਸਕੁਅਰ ਫੁੱਟ ਏਰੀਆ, ਤੇ ਠੇਕੇਦਾਰ ਜੀ ਆਪਣੇ ਨਾਲ ਸੀਗੇ। ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਵੀ 35 ਤੋਂ 36 ਲੱਖ ਰੁਪਏ ਦੇ ਵਿੱਚ ਕੰਪਲੀਟ ਹੋਊਗਾ। ਜਿਵੇਂ ਅਕਸਰ ਤੁਹਾਡੇ ਕਮੈਂਟ ਆਉਂਦੇ ਰਹਿੰਦੇ ਆ ਵੀ ਨਹੀਂ ਜੀ ਇੰਨੇ ਚ ਨਹੀਂ ਹੋ ਸਕਦਾ, ਮੇਰਾ ਤਾਂ 5 ਲੱਖ ਬਾਥਰੂਮ ਤੇ ਲੱਗ ਗਿਆ ਜਾਂ ਮੇਰਾ 10 ਲੱਖ ਰਸੋਈ ਤੇ ਲੱਗ ਗਿਆ। ਠੀਕ ਹੈ ਜੀ, ਪਰ ਜਿਹੜੀ ਆਪਾਂ ਜਾਇਜ਼ ਗੱਲ ਹੈ, ਸਹੀ ਗੱਲ ਹੈ ਇਸ ਲੈਵਲ ਤੱਕ ਦੀ, ਇਹ ਕਹਿੰਦੇ ਵੀ 35 ਤੋਂ 36 ਲੱਖ ਰੁਪਏ ਕੰਪਲੀਟ ਹੋਊਗਾ। ਤੁਸੀਂ ਦੇਖ ਲਿਆ ਵੀ ਜਿਵੇਂ ਡਾਊਨ ਸੀਲਿੰਗ ਵੀ ਇਹਦੇ ਵਿੱਚ ਹੋਈ ਹੋਈ ਹੈ, ਡਾਊਨ ਸੀਲਿੰਗ ਦਾ ਵੀ ਇਹਨਾਂ ਦੇ ਵਿੱਚ ਲਾ ਲਿਆ, ਨਾਲ ਵਿਦ ਪੀਓਪੀ ਆ ਗਈ ਜੀ, ਵਿਦ ਰੰਗ ਪੇਂਟ ਦਾ ਸਾਰਾ ਕੁਝ ਆ ਜਾਊਗਾ। ਤੁਸੀਂ ਐਂ ਲਾ ਲਓ ਵੀ A to Z complete ਮਕਾਨ ਹੈ ਜਿਹੜਾ ਇਹ 35 ਤੋਂ 36 ਲੱਖ ਰੁਪਏ ਦੇ ਵਿੱਚ ਪਊਗਾ। ਤੇ ਕੋਠੀ ਹੈ ਜਿਹੜੀ ਮਹਿਲ ਹੈ, ਇੱਕ ਮਹਿਲ ਬਣਾਇਆ ਹੈਗਾ ਪੂਰਾ ਬਾਈ ਹੋਰਾਂ ਨੇ 35 ਤੋਂ 36 ਲੱਖ ਰੁਪਏ ਦੇ ਵਿੱਚ, ਬਹੁਤ ਸੋਹਣੀ ਚੀਜ਼ ਤਿਆਰ ਹੋਊਗੀ। ਹਾਂਜੀ ਮਿੱਤਰੋ, ਇਹ ਸੀਗਾ 3500 ਸਕੁਅਰ ਫੁੱਟ ਦੇ ਵਿੱਚ ਮਹਿਲ ਇੱਕ, ਜਿਵੇਂ ਤੁਸੀਂ ਦੇਖ ਰਹੇ ਹੋ। ਤੇ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਆਪਣੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਆਪਣਾ ਜਿਹੜਾ YouTube channel ਹੈ ਉਹਨੂੰ ਸਬਸਕ੍ਰਾਈਬ ਕਰ ਲਓ ਤੇ Facebook page ਨੂੰ ਕਰ ਲਓ ਫੋਲੋ। ਦੋਸਤੋ ਧੰਨਵਾਦ ਜੀ, ਮਿਲਾਂਗੇ ਕਿਸੇ ਨਵੀਂ ਵੀਡੀਓ ਤੇ, ਤਦ ਤੱਕ ਲਈ ਰੱਬ ਰਾਖਾ, thank you.